ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ V9 Punjabi channel ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ, ਜੋ ਕਿ ਤੁਹਾਡੇ ਨਾਲ ਅਮਰੀਕਾ ਦੀਆਂ ਖਬਰਾਂ ਸਾਂਝੀਆਂ ਕਰਾਂਗੀ। ਸਾਡੇ ਵਾਸਤੇ ਕੈਨੇਡਾ ਤੋਂ ਜਾਣਕਾਰੀ ਲੈ ਕੇ ਹਾਜ਼ਰ ਨੇ Mandeep Singh Tut. ਮਨਦੀਪ ਜੀ, ਬਹੁਤ-ਬਹੁਤ ਸਵਾਗਤ ਹੈ।
ਜਿੰਦਰਪ੍ਰੀਤ ਜੀ, ਤੁਹਾਨੂੰ ਵੀ ਤੇ V9 Punjabi ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਤੇ ਨਾਲ ਹੀ ਦਰਸ਼ਕਾਂ ਨੂੰ ਅਪੀਲ ਕਿ ਬਹੁਤ ਸਾਰੇ ਅਜਿਹੇ ਦਰਸ਼ਕ ਨੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਰੋਜ਼ਾਨਾ ਖਬਰਾਂ ਤੇ ਦੇਖਦੇ ਨੇ, ਪਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜਿਹੜੀਆਂ ਅਪਡੇਟਸ ਤੇ ਖਬਰਾਂ ਰੋਜ਼ਾਨਾ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਨਾਲ ਹੀ ਗੱਲ ਕਰ ਲੈਂਦੇ ਹਾਂ ਵੀ ਅੱਜ ਦਾ ਦਿਨ ਕਿਹੜੀਆਂ ਖਬਰਾਂ ਸਾਹਮਣੇ ਆਈਆਂ ਨੇ, ਜਿਹਦੇ ਅਮਰੀਕਾ ਵਾਲੇ ਪਾਸੇ ਤੋਂ ਜਾਣਕਾਰੀ ਦੇਵਾਂਗੇ ਕਿ ਸਰਕਾਰ ਦੇ ਦਾਅਵੇ ਕਿੰਨੇ ਕੁ ਸੱਚੇ ਨੇ। ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਿਹੜੇ ਕ੍ਰਿਮੀਨਲਸ ਨੇ ਉਹਨਾਂ ਨੂੰ ਫੜਿਆ ਜਾ ਰਿਹਾ, ਪਰ ਇਸ ਦੀ ਅਸਲੀ ਹਕੀਕਤ ਕੀ ਹੈ, ਇਸ ਦੇ ਬਾਰੇ ਜਾਣਕਾਰੀ ਸਾਹਮਣੇ ਆਈ ਹੈ।
ਜੀ
ਮਨਦੀਪ ਜੀ, ਤੁਹਾਡੇ ਵਾਲੇ ਪਾਸੇ ਤੋਂ ਭਾਵ ਕਿ ਕੈਨੇਡਾ ਤੋਂ ਕਿਹੜੀਆਂ ਅਪਡੇਟਸ ਨੇ?
ਬਿਲਕੁਲ ਇੰਦਰਪ੍ਰੀਤ ਜੀ, ਕੈਨੇਡਾ ਤੋਂ ਵੀ ਕਾਫੀ ਖਾਸ ਖਬਰਾਂ ਨੇ। ਗੱਲਬਾਤ ਪਹਿਲਾਂ ਸਰੀ ਤੋਂ ਹੀ ਸ਼ੁਰੂ ਕਰਾਂਗੇ। ਸਰੀ ਦੇ ਵਿੱਚ ਇੱਕ ਵਾਰੀ ਫੇਰ ਗੋਲੀ ਚੱਲੀ ਆ ਜੀ, ਇੰਨੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਕੋਈ ਬਹੁਤਾ ਅਸਰ ਨਹੀਂ ਦਿਖ ਰਿਹਾ। ਇਸ ਤੋਂ ਇਲਾਵਾ ਜਿਹੜੀਆਂ ਦੋ ਗ੍ਰਿਫਤਾਰੀਆਂ ਹੋਈਆਂ ਸੀ ਪੰਜਾਬੀ ਨੌਜਵਾਨਾਂ ਦੀਆਂ, ਪੁਲਿਸ ਨੇ ਉਹਨਾਂ ਦੀਆਂ ਫੋਟੋਆਂ ਜਾਰੀ ਕਰ ਦਿੱਤੀਆਂ। ਤੇ ਇਸ ਤੋਂ ਅੱਗੇ ਇੰਦਰਪ੍ਰੀਤ ਜੀ, ਜੇਕਰ ਗੱਲ ਕਰੀਏ ਤਾਂ Mark Carney ਤੱਕ ਜਿਹੜੀ ਆ BC ਦੇ ਪ੍ਰੀਮੀਅਰ ਡੇਵਿਡ ਈਬੀ ਨੇ ਇਹ ਜੋ ਫਰੌਤੀਆਂ ਦਾ ਦੌਰ ਚੱਲ ਰਿਹਾ ਗੋਲੀਆਂ ਦਾ, ਉਹ ਗੱਲ ਪਹੁੰਚਾਈ ਆ ਅੱਜ ਆਟਵਾ ਦੇ ਵਿੱਚ। ਤੇ ਅੱਗਿਓਂ ਫੈਡਰਲ ਸਰਕਾਰ ਦਾ ਕੀ ਰਿਸਪਾਂਸ ਆਇਆ, ਕਿਵੇਂ ਹੋਰ ਪੁਲਿਸ ਵਧਾਈ ਜਾ ਰਹੀ ਹੈ, ਉਹ ਸਾਰੀਆਂ ਗੱਲਾਂ ਤੇ ਜਾਣਕਾਰੀ ਸਾਂਝੀ ਕਰਾਂਗੇ। ਇਸ ਤੋਂ ਇਲਾਵਾ ਕੈਲਗਰੀ ਦੇ ਵਿੱਚ ਇੱਕ ਘਰ ਦੇ ਵਿੱਚੋਂ ਦੋ ਲਾਸ਼ਾਂ ਮਿਲੀਆਂ ਨੇ ਤੇ ਉਸ ਦੇ ਸੰਬੰਧੀ ਵੀ ਜਾਣਕਾਰੀ ਸਾਂਝੀ ਕਰਾਂਗੇ। ਤੇ ਹੋਰ ਵੀ ਕਾਫੀ ਖਾਸ ਖਬਰਾਂ ਨੇ ਇੰਦਰਪ੍ਰੀਤ ਜੀ, ਜੋ ਕਿ ਅੱਜ ਆਈਆਂ ਨੇ। ਖਾਸ ਤੌਰ ਤੇ ਜੋ ਇੱਕ ਬਰੈਂਪਟਨ ਤੋਂ ਪੰਜਾਬੀ ਪੁਲਿਸ ਨੇ ਚਾਰਜ ਕੀਤਾ ਆ, ਇੱਕ ਜੋ ਨਵੀਆਂ ਔਰਤਾਂ ਆਉਂਦੀਆਂ ਸੀ ਇੱਥੇ ਕੈਨੇਡਾ, ਉਹਨਾਂ ਨੂੰ ਨੌਕਰੀ ਦਾ ਝਾਂਸਾ ਦੇਣ ਦੇ ਬਦਲੇ ਉਹਨਾਂ ਨਾਲ ਜੋ ਜਿਸਮਾਨੀ ਸ਼ੋਸ਼ਣ ਹੁੰਦਾ ਸੀ, ਉਹ ਸਾਰੀ ਜਿਹੜੀ ਆ ਡਿਟੇਲ ਪੁਲਿਸ ਨੇ ਦਿੱਤੀ ਆ। ਸੋ ਇਹਨਾਂ ਸਾਰੀਆਂ ਖਬਰਾਂ ਤੇ ਅੱਜ ਜਾਣਕਾਰੀ ਸਾਂਝੀ ਕਰਾਂਗੇ।
ਜੀ ਮਨਦੀਪ ਜੀ, ਸਭ ਤੋਂ ਪਹਿਲਾਂ ਗੱਲ ਜਿਹੜੀ ਹੈ ਉਹ ਸਰੀ ਦੇ ਨਾਲ ਸੰਬੰਧਿਤ ਖਬਰ ਦੇ ਬਾਰੇ ਅਸੀਂ ਕਰ ਲੈਂਦੇ ਹਾਂ। ਸਰੀ ਦੇ ਵਿੱਚ ਗੋਲੀ ਚੱਲੀ ਹੈ, ਪਰ ਪਿਛਲੇ ਦਿਨੀ ਅਸੀਂ ਇੱਕ ਹੋਰ ਜਾਣਕਾਰੀ ਦਿੱਤੀ ਸੀ ਵੀ ਪੰਜਾਬੀਆਂ ਦੇ ਜਿਹੜੇ ਨਾਮ ਸਾਹਮਣੇ ਆਏ ਨੇ, ਹੁਣ ਦੱਸਿਆ ਜਾ ਰਿਹਾ ਵੀ ਉਹਨਾਂ ਦੀ ਡਿਟੇਲ, ਨਾਮ ਤੇ ਤਸਵੀਰਾਂ ਵੀ ਜਾਰੀ ਕਰ ਦਿੱਤੀਆਂ ਗਈਆਂ ਨੇ। ਸਰੀ ਦੇ ਹੁਣ ਕਿਹੜੇ ਹਿੱਸੇ ਦੇ ਵਿੱਚ ਗੋਲੀਆਂ ਚੱਲੀਆਂ ਤੇ ਨਾਲ ਦੀ ਨਾਲ ਇਹ ਪੰਜਾਬੀਆਂ ਦੇ ਬਾਰੇ ਜੋ ਅਪਡੇਟ ਹੈ ਉਸ ਦੇ ਬਾਰੇ ਵੀ ਦੱਸ ਦਿਓ।
ਬਿਲਕੁਲ ਜੀ, ਸਭ ਤੋਂ ਪਹਿਲਾਂ ਇੰਦਰਪ੍ਰੀਤ ਜੀ ਗੱਲਬਾਤ ਕਰਦੇ ਹਾਂ ਕਿ ਸਰੀ 'ਚ ਇੱਕ ਵਾਰੀ ਫੇਰ ਗੋਲੀ ਚੱਲਣ ਦੀ ਵਾਰਦਾਤ ਹੋਈ ਆ। ਪਿਛਲੇ ਕਈ ਦਿਨਾਂ ਦੇ ਵਿੱਚ ਕੁਝ ਗ੍ਰਿਫਤਾਰੀਆਂ ਹੋਈਆਂ ਨੇ। ਪੁਲਿਸ ਨੇ ਕਾਫੀ ਮੁਸਤੈਦੀ ਵੀ ਵਧਾਈ ਹੋਈ ਆ। ਪੈਟਰੋਲਿੰਗ ਰਾਤ ਨੂੰ ਜਿਹੜੀ ਉਹ ਹੁੰਦੀ ਆ ਸੜਕਾਂ ਦੇ ਉੱਤੇ ਪੁਲਿਸ ਕਰਦੀ ਆ, ਜਿਸ ਤੇ ਬਦੌਲਤ ਹੀ ਪਿਛਲੀਆਂ ਦੋ ਗ੍ਰਿਫਤਾਰੀਆਂ ਹੋਈਆਂ ਸੀ। ਪਰ ਇਹਦੇ ਬਾਵਜੂਦ ਅੱਜ ਸਵੇਰੇ ਇੱਕ ਵਾਰੀ ਫੇਰ ਸਰੀ ਦੇ ਵਿੱਚ ਗੋਲੀ ਚੱਲਣ ਦੀ ਘਟਨਾ ਵਾਪਰੀ ਆ। ਸੋ ਜਿਹੜੀ ਹੁਣ ਗੋਲੀ ਚੱਲੀ ਆ ਜੀ, ਉਹ ਇੱਕ ਜਿਹੜਾ ਆਪਾਂ ਦੇਸੀ ਗਰੋਸਰੀ ਸਟੋਰ ਕਹਿ ਸਕਦੇ ਆ, ਜੋ ਕਿ ਸਰੀ ਦੇ ਵਿੱਚ 120 ਸਟਰੀਟ ਅਤੇ 8100 ਬਲਾਕ ਦੇ ਉੱਤੇ ਜਿਹੜਾ ਸਥਾਪਿਤ ਆ। ਖਾਸ ਤੌਰ ਤੇ ਅਸੀਂ ਸਕਾਟ ਰੋਡ ਦੇ ਨਾਂ ਦਾ ਇਸ ਰੋਡ ਨੂੰ ਜਾਣਦੇ ਆ।
ਸੋ ਇੱਥੇ ਜੋ ਹੁਣ ਤੱਕ ਜਾਣਕਾਰੀ ਸਮਝ ਆਈ ਹੈ, ਪੁਲਿਸ ਨੇ ਦੱਸਿਆ ਕਿ ਸਵੇਰੇ 3:50 ਤੇ ਜਿਹੜੀਆਂ ਗੋਲੀਆਂ ਚੱਲੀਆਂ ਨੇ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ। ਸੋ ਇਸ ਦੌਰਾਨ ਕਿਉਂਕਿ ਗਰੋਸਰੀ ਸਟੋਰ ਬੰਦ ਸੀਗਾ, ਸੋ ਕਿਸੇ ਤਰੀਕੇ ਦਾ ਕੋਈ ਜ਼ਖਮੀ ਜਾਂ ਕੋਈ ਹੋਰ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਆ, ਪਰ ਬਿਲਡਿੰਗ ਦੇ ਉੱਤੇ ਗੋਲੀਆਂ ਦੇ ਨਿਸ਼ਾਨ ਸਾਫ਼ ਤੌਰ ਤੇ ਦੇਖੇ ਜਾ ਸਕਦੇ ਨੇ। ਸੋ ਦੋ ਗੋਲੀਆਂ ਦੇ ਨਿਸ਼ਾਨ ਜਿਹੜੇ ਉਹ ਦੇਖੇ ਗਏ ਨੇ। ਸੋ ਇਸ ਤੋਂ ਇਲਾਵਾ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸੋ ਪੁਲਿਸ ਕਹਿ ਰਹੀ ਹੈ ਕਿ ਉਸ ਦੌਰਾਨ ਉੱਥੇ ਕਿਸੇ ਕੋਲ ਕੋਈ ਫੁਟੇਜ ਜਾਂ ਕੋਈ ਹੋਰ ਜਾਣਕਾਰੀ ਹੋਵੇ ਤਾਂ ਪੁਲਿਸ ਨਾਲ ਸੰਪਰਕ ਕਰ ਸਕਦੇ ਨੇ। ਇਸ ਤੋਂ ਇਲਾਵਾ ਇੰਦਰਪ੍ਰੀਤ ਜੀ, ਗੱਲਬਾਤ ਕਰੀਏ 26 ਜਨਵਰੀ ਨੂੰ ਜਿਹੜੀਆਂ ਦੋ ਗ੍ਰਿਫਤਾਰੀਆਂ ਹੋਈਆਂ ਸੀ, ਪਹਿਲਾਂ ਪੁਲਿਸ ਨੇ ਉਹਨਾਂ ਦੋਨਾਂ ਨੌਜਵਾਨਾਂ ਦੇ ਜਿਹੜੇ ਸੀ ਉਹ ਨਾਮ ਜਾਰੀ ਕੀਤੇ ਸੀਗੇ ਤੇ ਅੱਜ ਪੁਲਿਸ ਨੇ ਜਿਹੜਾ ਵਾ ਇਹਨਾਂ ਦੋਨਾਂ ਨੌਜਵਾਨਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਜਾਰੀ ਕਰ ਦਿੱਤੀਆਂ ਨੇ। ਖਾਸ ਤੌਰ ਤੇ ਹਰਸ਼ਦੀਪ ਸਿੰਘ ਅਤੇ ਹੰਸਪ੍ਰੀਤ ਦੀਆਂ ਤਸਵੀਰਾਂ ਜਿਹੜੀਆਂ ਨੇ ਪੁਲਿਸ ਨੇ ਅੱਜ ਜਾਰੀ ਕੀਤੀਆਂ ਨੇ। ਅਜਿਹਾ ਪਹਿਲਾਂ ਨਹੀਂ ਹੁੰਦਾ ਸੀ ਕਿ ਇਸ ਤਰੀਕੇ ਨਾਲ ਜਦੋਂ ਕੋਈ ਗ੍ਰਿਫਤਾਰ ਹੁੰਦਾ ਸੀ ਤਾਂ ਇਵੇਂ ਤਸਵੀਰਾਂ ਜਾਰੀ ਹੁੰਦੀਆਂ ਸੀ, ਪਰ ਕਿਉਂਕਿ ਪੁਲਿਸ ਕੋਲੋਂ ਲਗਾਤਾਰ ਆਮ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਐਕਸਟੋਰਸ਼ਨ ਦੇ ਮਾਮਲੇ ਵਿੱਚ ਜਿਹੜੇ ਸ਼ੱਕੀ ਲੋਕ ਨੇ, ਜਿਨ੍ਹਾਂ ਨੂੰ ਪੁਲਿਸ ਗ੍ਰਿਫਤਾਰ ਕਰ ਰਹੀ ਹੈ, ਉਹਨਾਂ ਦੀਆਂ ਤਸਵੀਰਾਂ ਜ਼ਰੂਰ ਜਾਰੀ ਕੀਤੀਆਂ ਜਾਣ ਤਾਂ ਕਿ ਪਤਾ ਲੱਗ ਸਕੇ ਕਿ ਕਮਿਊਨਿਟੀ ਦੇ ਵਿੱਚੋਂ ਕਿਹੜੇ ਲੋਕ ਕਿੱਥੇ ਵਿਚਰਦੇ ਨੇ, ਕਿੱਥੇ ਰਹਿੰਦੇ ਨੇ, ਤਾਂ ਕਿ ਅੱਗੇ ਤੋਂ ਧਿਆਨ ਰੱਖਿਆ ਜਾ ਸਕੇ। ਸੋ ਪੁਲਿਸ ਹੁਣ ਕਹਿ ਰਹੀ ਹੈ ਕਿ ਅਸੀਂ ਇਹ ਤਸਵੀਰਾਂ ਜਾਰੀ ਇਸ ਕਰਕੇ ਕਰ ਰਹੇ ਹਾਂ ਤਾਂ ਕਿ ਅਸੀਂ ਜਿਹੜੀ ਉਹਨਾਂ ਸੰਬੰਧੀ ਹੋਰ ਜਿਹੜੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਆ। ਸੋ ਉਹਨਾਂ ਨੇ ਕਿਹਾ ਕਿ ਇਹ ਤਸਵੀਰਾਂ ਦੇਖ ਕੇ ਲੋਕ ਪਛਾਣ ਸਕਦੇ ਨੇ ਕਿ ਜੇਕਰ ਇਹਨਾਂ ਦੇ ਜ਼ਰੀਏ ਕੋਈ ਹੋਰ ਪੀੜਤ ਹੋਇਆ, ਕੋਈ ਹੋਰ ਵਿਕਟਮ ਹੈ ਇਹਨਾਂ ਦਾ, ਤਾਂ ਪੁਲਿਸ ਨਾਲ ਆ ਕੇ ਜਿਹੜਾ ਸੰਪਰਕ ਕਰ ਸਕਦਾ, ਜਾਂ ਇਹਨਾਂ ਸੰਬੰਧੀ ਕਿਸੇ ਕੋਲ ਕੋਈ ਹੋਰ ਜਾਣਕਾਰੀ ਆ, ਕੋਈ ਇਹਨਾਂ ਦਾ ਜਾਣਕਾਰ ਆ, ਉਹ ਵੀ ਆ ਕੇ ਪੁਲਿਸ ਨੂੰ ਜਾਣਕਾਰੀ ਦੇ ਸਕਦਾ। ਤੇ ਇਹਦੇ ਵਿੱਚ ਜੋ ਖਾਸ ਅੱਜ ਪ੍ਰੈਸ ਰਿਲੀਜ਼ ਜਿਹੜੀ ਉਹ ਅੰਗਰੇਜ਼ੀ ਅਤੇ ਪੰਜਾਬੀ ਦੋਨਾਂ ਭਾਸ਼ਾਵਾਂ ਵਿੱਚ ਪੁਲਿਸ ਦੇ ਵੱਲੋਂ ਜਾਰੀ ਕੀਤੀ ਗਈ ਤੇ ਪੁਲਿਸ ਨੇ ਇਹ ਵੀ ਯਾਦ ਕਰਾਇਆ ਕਿ ਸਤੰਬਰ 2025 ਦੇ ਵਿੱਚ 2.5 ਲੱਖ ਕੈਨੇਡੀਅਨ ਡਾਲਰ ਦਾ ਇੱਕ ਜਿਹੜਾ ਸੀ ਫੰਡ ਸਥਾਪਿਤ ਕੀਤਾ ਗਿਆ ਸੀ ਤੇ ਉਹ ਇਸ ਲਈ ਸੀਗਾ ਕਿ ਜਿਹੜਾ ਵੀ ਕੋਈ ਵਿਅਕਤੀ ਕੋਈ ਅਜਿਹੀ ਲੀਡ ਦੇਵੇਗਾ, ਕੋਈ ਅਜਿਹਾ ਜਾਣਕਾਰੀ ਪੁਲਿਸ ਨਾਲ ਸਾਂਝੀ ਕਰੇਗਾ ਜਿਸ ਦੇ ਨਾਲ ਕਿਸੇ ਮਾਮਲੇ ਨੂੰ ਸਿਰੇ ਤੇ ਚੜਾਇਆ ਜਾ ਸਕੇ, ਤਾਂ ਉਸ ਵਿਅਕਤੀ ਨੂੰ ਇਹ ਇਨਾਮ ਦਿੱਤਾ ਜਾਵੇਗਾ। ਸੋ ਇਹ ਵੀ ਯਾਦ ਕਰਾਇਆ ਪੁਲਿਸ ਨੇ। ਸੋ ਪੁਲਿਸ ਨੇ ਨਾਲ ਨੰਬਰ ਵੀ ਜਾਰੀ ਕੀਤੇ ਨੇ, ਜਿਹਦੇ ਵਿੱਚ ਇੱਕ ਨੰਬਰ ਹੈ ਜੀ ਜਿਹੜੀ ਖਾਸ ਤੌਰ ਤੇ ਐਕਸਟੋਰਸ਼ਨ ਟਿਪ ਲਾਈਨ ਆ 236 485 ਤੇ 5149, ਤੇ ਨਾਲ ਹੀ ਕ੍ਰਾਈਮ ਸਟਾਪਰ ਦਾ ਨੰਬਰ ਜਿਹੜਾ ਉਹ ਵੀ ਦਿੱਤਾ ਗਿਆ 1800 222 8477। ਸੋ ਇਹਨਾਂ ਤੇ ਫੋਨ ਕਰ ਸਕਦੇ ਹੋ ਜਾਂ ਫਿਰ ਤੁਸੀਂ ਜਿਹੜੀ ਵੈਬਸਾਈਟ ਹੈ www.solvecrime.ca ਤੇ ਵੀ ਜਾ ਕੇ ਜਾਣਕਾਰੀ ਸਾਂਝੀ ਕਰ ਸਕਦੇ ਹੋ। ਸੋ ਦੋਨਾਂ ਨੌਜਵਾਨਾਂ ਦੀਆਂ ਤਸਵੀਰਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਜੀ। ਬਾਕੀ ਅੱਗੇ ਦੇਖਦੇ ਹਾਂ ਹੋਰ ਇਸ ਮਾਮਲੇ ਵਿੱਚ ਕੀ ਆਉਂਦਾ, ਕਿਉਂਕਿ ਪੁਲਿਸ ਨੇ ਫਿਲਹਾਲ ਦੱਸਿਆ, ਕਿਉਂਕਿ ਉਦੋਂ ਅਫੀਸ਼ੀਅਲ ਤੌਰ ਤੇ ਤਾਂ ਉਦੋਂ ਕੋਈ ਜਾਣਕਾਰੀ ਪੁਲਿਸ ਨੇ ਦਿੱਤੀ ਸੀ, ਪਰ ਇਹ ਦੱਸਿਆ ਜਾ ਰਿਹਾ ਕਿ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਤਾਂ ਹਾਲੇ ਇੱਕ ਹੀ ਗੋਲੀ ਚੱਲੀ ਸੀ ਤੇ ਪੁਲਿਸ ਉੱਥੇ ਲੱਗ ਗਈ ਸੀ ਤੇ ਪੁਲਿਸ ਨੇ ਤੁਰੰਤ ਜਿਹੜਾ ਸੀ ਵਾਹਨ ਉਹ ਕਾਬੂ ਕਰ ਲਿਆ। ਸੋ ਇਹਨਾਂ ਦੇ ਕੋਲੋਂ ਫਿਰ ਲੋਡਡ ਗਨ ਜਿਹੜੀ ਉਹ ਬਰਾਮਦ ਹੋਈ ਸੀਗੀ ਤੇ ਇਹਨਾਂ ਉੱਤੇ ਹਾਲੇ ਆਉਣ ਵਾਲੇ ਸਮੇਂ 'ਚ ਹੋਰ ਵੀ ਚਾਰਜਸ ਲੱਗ ਸਕਦੇ ਨੇ। ਨਾਲ ਹੀ ਇਸ ਮਾਮਲੇ ਵਿੱਚ ਪੁਲਿਸ ਨੇ ਜਿਹੜਾ ਕੈਨੇਡਾ ਬਾਰਡਰ ਸਰਵਿਸ ਏਜੰਸੀ ਨੂੰ ਵੀ ਇਨਵੋਲਵ ਕਰ ਲਿਆ, ਕਿਉਂਕਿ ਦੋਨੇ ਵਿਦੇਸ਼ੀ ਨਾਗਰਿਕ ਨੇ ਤੇ ਨਾਲ ਦੀ ਨਾਲ ਉਧਰਲੇ ਪਾਸੇ ਵੀ ਕਾਰਵਾਈ ਜਿਹੜੀ ਉਹ ਚੱਲਦੀ ਰਹੇਗੀ।
ਜੀ ਬਿਲਕੁਲ, ਤੇ ਨਾਲ ਹੀ ਮਨਦੀਪ ਜੀ, ਇੱਕ ਹੋਰ ਖਬਰ ਜਿਹੜੀ ਸਰੀ ਦੇ ਨਾਲ ਹੀ ਜੁੜੀ ਹੋਈ ਹੈ, ਉਸ ਦੇ ਬਾਰੇ ਵੀ ਗੱਲ ਕਰ ਲੈਂਦੇ ਹਾਂ। ਫੈਡਰਲ ਸਰਕਾਰ ਵੱਲੋਂ ਦੱਸਿਆ ਜਾ ਰਿਹਾ ਵੀ ਕੁਝ ਜਿਹੜੀ ਪੁਲਿਸ ਹੈ ਉਸ ਨੂੰ ਸਰੀ ਦੇ ਵਿੱਚ ਭੇਜਿਆ ਜਾ ਰਿਹਾ ਹੈ। ਇਸ ਦੇ ਬਾਰੇ ਕੀ ਅਪਡੇਟ ਹੈ? ਕਿੰਨੇ ਜਿਹੜੇ ਅਧਿਕਾਰੀ ਭੇਜੇ ਜਾ ਰਹੇ ਨੇ ਜਾਂ ਇਸ ਸੰਬੰਧੀ ਹੋਰ ਕੀ ਕਦਮ ਚੁੱਕੇ ਜਾਏ?
ਬਿਲਕੁਲ ਜੀ, BC ਦੇ ਪ੍ਰੀਮੀਅਰ ਡੇਵਿਡ ਈਬੀ ਨੇ ਜਿਹੜਾ ਇਹ ਸਰੀ ਦੇ ਵਿੱਚ ਜੋ ਖਾਸ ਤੌਰ ਤੇ ਅਸੀਂ ਇਕੱਲਾ ਸਰੀ ਨਹੀਂ ਕਹਿ ਸਕਦੇ ਕਿਉਂਕਿ ਐਬਸਫੋਰਡ ਦੇ ਵਿੱਚ ਵੀ ਮਾਮਲੇ ਆਏ ਆ ਜਾਂ ਹੋਰ ਵੀ ਪਾਸੇ, ਸੋ ਜਿਹੜਾ ਇਹ ਲੋਅਰ ਮੇਨਲੈਂਡ ਦੇ ਵਿੱਚ ਅਸੀਂ ਕਹਿ ਸਕਦੇ ਚੱਲ ਰਿਹਾ ਸਾਰਾ ਫਰੌਤੀਆਂ ਦਾ ਇਹ ਦੌਰ ਜਿਹੜਾ ਚੱਲ ਰਿਹਾ, ਗੋਲੀਆਂ ਚੱਲ ਰਹੀਆਂ ਨੇ, ਇਹ ਸਾਰਾ ਮਾਮਲਾ ਅੱਜ ਕੈਨੇਡਾ ਦੇ ਪ੍ਰਧਾਨ ਮੰਤਰੀ mark carney ਦੇ ਦਰਬਾਰ ਦੇ ਵਿੱਚ ਡੇਵਿਡ ਈਬੀ ਨੇ ਪਹੁੰਚਾਇਆ। ਉੱਥੇ ਜਿਹੜਾ ਵਾ ਖਾਸ ਤੌਰ ਤੇ ਜਿਹੜੇ ਸੇਫਟੀ ਮਿਨਿਸਟਰ ਆ ਉਹਨਾਂ ਨੇ ਵੀ ਇੱਕ ਖਾਸ ਤੌਰ ਤੇ ਬਿਆਨ ਜਾਰੀ ਕੀਤਾ ਔਰ ਇਹ ਹਿਲਜੁਲ ਉਦੋਂ ਹੋਈ ਆ ਜਦੋਂ ਖਾਸ ਤੌਰ ਤੇ ਸਰੀ ਸਿਟੀ ਵੱਲੋਂ ਜਿਹੜਾ ਸਟੇਟ ਆਫ ਐਮਰਜੈਂਸੀ ਦੀ ਮੰਗ ਕੀਤੀ ਗਈ ਆ। ਸੋ ਜਿਹੜਾ ਇੱਕ ਵੱਡਾ ਐਲਾਨ ਇਹ ਹੋਇਆ ਕਿ ਆਟਵਾ ਦੇ ਵੱਲੋਂ ਜਿਹੜੇ 20 ਹੋਰ RCMP officer ਆ ਉਹ ਸਰੀ ਲਈ ਭੇਜੇ ਜਾ ਰਹੇ ਨੇ, ਖਾਸ ਤੌਰ ਤੇ ਸਿਰਫ ਤੇ ਸਿਰਫ ਐਕਸਟੋਰਸ਼ਨ ਦੇ ਮਾਮਲਿਆਂ ਨੂੰ ਹੱਲ ਕਰਨ ਲਈ। ਸੋ ਦੇਖਦੇ ਹਾਂ ਇਹ ਕਿੰਨਾ ਕੁ ਇਹਦੇ ਵਿੱਚ ਮਦਦ ਹੁੰਦੀ ਆ। ਇਸ ਤੋਂ ਇਲਾਵਾ ਜਿਹੜੇ BC ਦੇ ਪ੍ਰੀਮੀਅਰ ਆ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰੀ 'ਚ ਇੱਕ ਖਾਸ ਮੀਟਿੰਗ ਹੋਵੇਗੀ ਜਿਹਦੇ ਵਿੱਚ ਹੋਰ ਸੂਬਿਆਂ ਤੋਂ ਵੀ ਜਿਹੜੇ ਅਧਿਕਾਰੀ ਨੇ ਉਹ ਆਉਣਗੇ ਅਤੇ ਖਾਸ ਤੌਰ ਤੇ ਐਕਸਟੋਰਸ਼ਨ ਦੇ ਮਾਮਲਿਆਂ ਦੇ ਵਿੱਚ ਜਿਹੜੀ ਆ ਇੱਕ ਦੂਜੇ ਨਾਲ ਜਿਹੜੇ ਸੂਬੇ ਨੇ, ਖਾਸ ਤੌਰ ਤੇ ਅਲਬਰਟਾ ਤੋਂ, ਮੈਨੀਟੋਬਾ ਤੋਂ, ਅੰਟਾਰੀਓ ਤੋਂ, ਜਿੱਥੇ ਇੱਥੇ ਵੀ ਐਕਸਟੋਰਸ਼ਨ ਦੇ ਮਾਮਲੇ ਚੱਲ ਰਹੇ ਨੇ, ਸੋ ਉੱਥੋਂ ਜਿਹੜੀ ਜਾਣਕਾਰੀ ਆ ਲੈ ਕੇ ਤਾਂ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਵੇਗੀ ਸੀ ਤਾਂ ਕਿ ਕੋਈ ਇਨਫੋਰਮੇਸ਼ਨ ਗੈਪ ਨਾ ਰਹੇ। ਸੋ ਇਸ ਕਰਕੇ ਜਾਣਕਾਰੀਆਂ ਸਾਂਝੀਆਂ ਹੋ ਸਕਦੀਆਂ ਨੇ ਤੇ ਕੁਝ ਹੋਰ ਫੈਸਲੇ ਵੀ ਲਏ ਜਾ ਸਕਦੇ ਨੇ ਕਿ ਰਲ ਕੇ ਕਿਸ ਤਰੀਕੇ ਨਾਲ ਇਸ ਜਿਹੜਾ ਕ੍ਰਾਈਸਿਸ ਦੇ ਨਾਲ ਨਜਿੱਠਿਆ ਜਾਵੇ। ਇਸ ਤੋਂ ਇਲਾਵਾ ਡੇਵਿਡ ਈਬੀ ਨੇ ਕਿਹਾ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਸਾਹਮਣੇ ਜਿਹੜਾ ਇਹ ਮਸਲਾ ਸਾਰਾ ਰੱਖਿਆ ਸੀ ਤੇ ਉਹਨਾਂ ਨੇ ਭਰੋਸਾ ਦਿਵਾਇਆ ਕਿ ਜਿਹੜੀ RCMP ਆ, ਜਿਹੜੀ ਪੁਲਿਸ ਆ, ਉਹਨੂੰ ਹੋਰ ਰਿਸੋਰਸਸ ਜਿਹੜੇ ਨੇ ਉਹ ਦਿੱਤੇ ਜਾਣਗੇ, ਸਿਟੀ ਨੂੰ ਵੀ ਹੋਰ ਰਿਸੋਰਸਸ ਜਿਹੜੇ ਉਹ ਦਿੱਤੇ ਜਾਣਗੇ ਤੇ ਜਲਦ ਹਾਲਾਤਾਂ ਤੇ ਕਾਬੂ ਪਾਇਆ ਜਾਵੇਗਾ। ਸੋ ਪ੍ਰਧਾਨ ਮੰਤਰੀ ਦੇ ਦਰਬਾਰ ਦੇ ਵਿੱਚ ਜਿਹੜਾ ਇਹ ਮਸਲਾ ਅੱਜ ਡਿਸਕਸ ਹੋਇਆ ਵਾ, ਡੇਵਿਡ ਈਬੀ ਜਿਹੜੇ ਅਸੀਂ ਮੁੱਖ ਮੰਤਰੀ ਕਹਿ ਸਕਦੇ ਹਾਂ, ਪ੍ਰੀਮੀਅਰ ਕਹਿ ਸਕਦੇ ਹਾਂ BC ਦੇ, ਉਹਨਾਂ ਨੇ ਮਸਲਾ ਉਠਾਇਆ। ਸਰੀ ਦੇ ਮੇਅਰ ਵੀ ਇਸ ਮਸਲੇ ਤੇ ਪੱਬਾ ਭਾਰ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਆਟਵਾ ਮੀਟਿੰਗਾਂ ਕਰਨ ਲਈ ਜਾ ਰਹੇ ਨੇ। ਸੋ ਸੇਫਟੀ ਮਿਨਿਸਟਰ ਨੇ ਵੀ ਕਿਹਾ ਕਿ ਉਹਨਾਂ ਨੇ ਜਿਹੜੀ ਇਸ ਮਸਲੇ ਉੱਤੇ ਜਿਹੜੀ ਅੱਜ ਆਟਵਾ ਦੇ ਵਿੱਚ ਸਥਾਨਕ ਜਿਹੜੇ MP ਨੇ ਉਹਨਾਂ ਨਾਲ ਗੱਲਬਾਤ ਕੀਤੀ ਆ, ਫਿਰ ਉਹਨਾਂ ਨੇ ਜਿਹੜੇ ਕੈਨੇਡਾ ਬਾਰਡਰ ਸਰਵਿਸ ਏਜੰਸੀ ਦੇ ਚੀਫ ਨੇ ਉਹਨਾਂ ਨਾਲ ਗੱਲ ਕੀਤੀ ਆ, RCMP chief ਨਾਲ ਵੀ ਗੱਲਬਾਤ ਕੀਤੀ ਆ। ਸੋ ਉਹਨਾਂ ਨੇ ਇਸ ਤੋਂ ਬਾਅਦ ਕਿਹਾ ਕਿ 20 ਹੋਰ ਆਫੀਸਰ ਭੇਜੇ ਜਾ ਰਹੇ ਨੇ। ਇਸ ਤੋਂ ਇਲਾਵਾ RCMP ਨੇ ਵੀ ਐਲਾਨ ਕਰ ਦਿੱਤਾ ਸੀ ਕਿ ਸਰੀ ਦੇ ਵਿੱਚ ਹੁਣ ਜਿਹੜਾ ਹੈਲੀਕਾਪਟਰ ਆ ਉਹ ਵੀ ਤਾਇਨਾਤ ਰਹੇਗਾ, ਖਾਸ ਤੌਰ ਤੇ ਲੋਅਰ ਮੇਨਲੈਂਡ ਦੇ ਵਿੱਚ, ਤੇ ਹੋਰ ਵੀ ਜਿਹੜੇ ਕਦਮ ਨੇ ਉਠਾਏ ਜਾ ਰਹੇ ਨੇ। ਬਾਕੀ ਦੇਖਦੇ ਹਾਂ ਜੀ ਕਿ ਕਦਮ ਜਿਹੜੇ ਇਹ ਕਾਫੀ ਹੁੰਦੇ ਆ ਜਾਂ ਨਹੀਂ, ਜਾਂ ਹੁਣ ਇੱਕ ਵਾਰੀ ਕਿਉਂਕਿ ਪਹਿਲਾਂ ਵੀ ਫੈਡਰਲ ਸਰਕਾਰ ਦੇ ਉੱਤੇ, ਕਿਉਂਕਿ ਇੱਕ ਵਾਰੀ mark carney ਇੱਥੇ ਆਏ ਸੀਗੇ ਵਾਈਟ ਰੌਕ ਤੇ ਉੱਥੋਂ ਥੋੜ੍ਹੀ ਦੂਰ ਜਿਹੜੀਆਂ ਉਦੋਂ ਗੋਲੀਆਂ ਚੱਲਣ ਦੀਆਂ ਵਾਰਦਾਤਾਂ ਵਾਪਰੀਆਂ ਸੀਗੀਆਂ ਤੇ ਉਦੋਂ ਇਸ ਗੱਲ ਤੇ ਨੁਕਤਾਚੀਨੀ ਹੋਈ ਸੀ ਕਿ mark carney ਸਰੀ ਵਿੱਚ ਆ ਕੇ ਇਸ ਮਸਲਿਆਂ ਉੱਤੇ ਇੱਕ ਗੱਲਬਾਤ ਕਿਉਂ ਨਹੀਂ ਕਰਕੇ ਗਏ। ਸੋ ਹੁਣ ਕਿਉਂਕਿ ਇੱਕ ਵੈਸੇ ਉਹਨਾਂ ਨੇ ਮੀਟਿੰਗ ਅਰੇਂਜ ਕੀਤੀ ਸੀ mark carney ਉਹਨਾਂ ਨੇ ਆਟਵਾ ਦੇ ਵਿੱਚ BC ਦੇ ਪ੍ਰੀਮੀਅਰ ਤੇ ਅਲਬਰਟਾ ਦੀ ਪ੍ਰੀਮੀਅਰ ਦੇ ਵਿਚਕਾਰ, ਤਾਂ ਕਿ ਆਉਣ ਵਾਲੇ ਜਿਹੜੇ ਪ੍ਰੋਜੈਕਟ ਆ ਪਾਈਪਲਾਈਨ ਨੂੰ ਖਾਸ ਤੌਰ ਤੇ ਲੈ ਕੇ ਜਾਂ ਹੋਰ ਜਿਹੜੇ ਮੁੱਦੇ ਨੇ ਇਹਨਾਂ ਨੂੰ ਲੈ ਕੇ। ਸੋ ਇਹਨਾਂ ਸਾਰਿਆਂ ਮੁੱਦਿਆਂ ਉੱਤੇ ਗੱਲਬਾਤ ਜਿਹੜੀ ਸੀ ਉਹ ਚੱਲ ਰਹੀ ਆ। ਹੁਣ ਦੇਖਦੇ ਆ ਇਸ ਮਸਲੇ ਦੇ ਵਿੱਚ ਜਿਹੜੇ ਇਸ ਦੌਰਾਨ ਹੀ ਜਿਹੜਾ ਸਾਰਾ ਐਕਸਟੋਰਸ਼ਨ ਦਾ ਮਾਮਲਾ ਉੱਥੇ ਆਟਵਾ ਦੇ ਵਿੱਚ ਪਹੁੰਚਾ ਆ, ਆਫੀਸਰ ਤਾਂ 20 ਹੋਰ ਆ ਰਹੇ ਨੇ, ਪਰ ਇਸ ਤੋਂ ਇਲਾਵਾ ਹੋਰ ਕਿਹੜੇ ਐਲਾਨ ਹੁੰਦੇ ਨੇ ਇਹ ਵੀ ਦੇਖਣਾ ਬਾਕੀ ਹੈ।
ਜੀ ਬਿਲਕੁਲ।
ਜੀ, ਨਾਲ ਹੀ ਆਪਾਂ ਹੁਣ ਗੱਲਬਾਤ ਕਰਦੇ ਹਾਂ ਜੀ ਅਮਰੀਕਾ ਦੀ। ਅਮਰੀਕਾ ਦੇ ਵਿੱਚ ਹਰ ਰੋਜ਼ ਆਈਸ ਦੀਆਂ ਖਬਰਾਂ ਜਿਹੜੀਆਂ ਉਹ ਸਿਰਫ ਅਮਰੀਕਾ ਨਹੀਂ ਪੂਰੀ ਦੁਨੀਆ 'ਚ ਇਹਦੀ ਚਰਚਾ ਹੁੰਦੀ ਹੈ, ਕਿਸ ਤਰੀਕੇ ਨਾਲ ਆਈਸ ਦੇ ਆਪਰੇਸ਼ਨ ਚੱਲ ਰਹੇ ਨੇ। ਹਰ ਰੋਜ਼ ਨਵੇਂ ਸਵਾਲ ਖੜ੍ਹੇ ਹੁੰਦੇ ਨੇ, ਨਵੀਆਂ ਵੀਡੀਓਜ਼ ਆਉਂਦੀਆਂ ਨੇ ਜਿਸ ਨੂੰ ਲੈ ਕੇ ਕਾਫੀ ਲੋਕ ਪਰੇਸ਼ਾਨ ਨੇ। ਖਾਸ ਤੌਰ ਤੇ ਮੈਂ ਦੇਖ ਰਿਹਾ ਸੀਗਾ ਕਿਉਂਕਿ ਅਮਰੀਕਾ ਦਾ ਕਾਫੀ ਹਿੱਸਾ ਜਿਹੜਾ ਉਹ ਕੈਨੇਡਾ ਨਾਲ ਵੀ ਲੱਗਦਾ ਆ, ਤੇ ਇਸੇ ਤਰੀਕੇ ਨਾਲ ਜਿਹੜੀ ਅਮਰੀਕਾ ਦੀ ਇੱਕ ਸਟੇਟ ਆ ਜੀ ਮੇਨ, ਤੇ ਇੱਧਰਲੇ ਪਾਸਿਓਂ ਜਿਹੜੀ ਨਿਊ ਬ੍ਰਿੰਸਵਿਕ ਲੱਗਦੀ ਆ, ਸੋ ਉਸ ਬਾਰਡਰ ਦੇ ਉੱਤੇ ਕਿਉਂਕਿ ਹੁਣ ਆਈਸ ਨੇ ਜਿਹੜਾ ਆਪਰੇਸ਼ਨ ਕਾਫੀ ਐਕਸਪੈਂਡ ਕਰ ਦਿੱਤਾ ਆ, ਤੇ ਅੱਜ ਖਾਸ ਤੌਰ ਤੇ ਨਿਊ ਬ੍ਰਿੰਸਵਿਕ ਦੀ ਪ੍ਰੀਮੀਅਰ ਜਿਹੜੀ ਆ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਆਈਸ ਦੀ ਮੌਜੂਦਗੀ ਬਾਰਡਰ ਉੱਤੇ ਆ ਉਹ ਸਾਨੂੰ ਕਾਫੀ ਜਿਹੜੇ ਸਾਡੇ ਬਾਰਡਰ ਵਾਲੇ ਸ਼ਹਿਰ ਆ ਉਹਨਾਂ ਨੂੰ ਕਾਫੀ ਡਿਸਟਰਬ ਕਰ ਰਹੀ ਆ। ਕਹਿੰਦੇ ਪਹਿਲਾਂ ਹੀ ਇਕੋਨਮੀ ਦਾ ਬੁਰਾ ਹਾਲ ਆ, ਉੱਪਰੋਂ ਜਿਹੜਾ ਆਈਸ ਨੇ ਜੋ ਉੱਥੇ ਆਪਰੇਸ਼ਨ ਜਿਹੜੇ ਨੇ ਉਹ ਚਲਾਏ ਨੇ ਉਹਦੇ ਕਰਕੇ ਜਿਹੜਾ ਬਾਰਡਰ ਦੇ ਉੱਤੇ ਕਮਿਊਨਿਟੀ ਆ, ਖਾਸ ਤੌਰ ਤੇ ਬਿਜ਼ਨਸ ਕਮਿਊਨਿਟੀ, ਉਹ ਕਾਫੀ ਡਿਸਟਰਬ ਹੋ ਰਹੀ ਆ। ਸੋ ਇਹਨੂੰ ਲੈ ਕੇ ਉਹਨਾਂ ਨੇ ਅੱਜ ਜਨਤਕ ਬਿਆਨ ਜਿਹੜੇ ਉਹ ਦਿੱਤੇ ਨੇ, ਆਈਸ ਦੀ ਨੁਕਤਾਚੀਨੀ ਕੀਤੀ ਆ। ਸੋ ਇਹ ਹੁਣ ਤੁਸੀਂ ਦੱਸੋ ਕਿ ਅਮਰੀਕਾ ਦੇ ਵਿੱਚੋਂ ਜਿਹੜੀ ਇੱਕ ਰਿਪੋਰਟ ਆ ਰਹੀ ਆ ਖਾਸ ਤੌਰ ਤੇ, ਕਿਉਂਕਿ ਇਹ ਕਿਹਾ ਜਾ ਰਿਹਾ ਸੀ ਸ਼ੁਰੂਆਤ ਦੇ ਵਿੱਚ ਕਿ ਜਿਹੜੇ ਖਾਸ ਤੌਰ ਤੇ ਕ੍ਰਿਮੀਨਲ ਬਾਰਡਰ ਟੱਪ ਕੇ ਆਏ ਨੇ ਪਹਿਲਾ ਟਾਰਗੇਟ ਸਾਡਾ ਉਹ ਹੋਣਗੇ, ਸੋ ਉਹਨਾਂ ਦਾਅਵਿਆਂ ਦਾ ਕੀ ਹੋ ਰਿਹਾ ਉਹਦੇ ਬਾਰੇ ਜ਼ਰੂਰ ਦੱਸਿਓ।
ਜੀ ਬਿਲਕੁਲ ਮਨਦੀਪ ਜੀ, ਹਾਲਾਂਕਿ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਵੀ ਅਸੀਂ ਜਿਹੜੇ ਕ੍ਰਿਮੀਨਲਸ ਨੇ ਉਹਨਾਂ ਦੇ ਪਿੱਛੇ ਜਾ ਰਹੇ ਹਾਂ, ਪਰ ਜੋ ਰਿਪੋਰਟ ਸਾਹਮਣੇ ਆਈ ਉਹ ਕੁਝ ਹੋਰ ਹੀ ਹਕੀਕਤ ਬਿਆਨ ਕਰਦੀ ਹੈ। ਰਿਪੋਰਟ ਤੋਂ ਵਿੱਚ ਪਤਾ ਚੱਲਿਆ ਹੈ ਵੀ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਉਹਨਾਂ ਦੇ ਵਿੱਚ ਜ਼ਿਆਦਾਤਰ ਲੋਕ ਉਹ ਨੇ ਜਿਨ੍ਹਾਂ ਦੇ ਉੱਪਰ ਕੋਈ ਵੀ ਕ੍ਰਿਮੀਨਲ ਚਾਰਜੇਸ ਨਹੀਂ। ਤੇ ਇਸ ਤੋਂ ਬਾਅਦ ਹੁਣ ਬਹੁਤ ਸਾਰੇ ਲੋਕਾਂ ਵੱਲੋਂ ਹੈਰਾਨੀ ਵੀ ਪ੍ਰਗਟਾਈ ਜਾ ਰਹੀ ਹੈ। ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ, ਜਿਵੇਂ donald trump ਸੱਤਾ ਦੇ ਵਿੱਚ ਆਏ, ਉਹਨਾਂ ਨੇ ਕਿਹਾ ਵੀ ਅਸੀਂ ਜਿਹੜੇ ਕ੍ਰਿਮੀਨਲਸ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਪਰ ਫੜਾਂਗੇ ਤੇ ਉਹਨਾਂ ਨੂੰ ਫੜ ਕੇ ਡਿਪੋਰਟ ਕਰਾਂਗੇ। ਪਰ ਰਿਪੋਰਟ ਦੇ ਵਿੱਚ ਪਤਾ ਚੱਲਿਆ ਕਿ ਪਹਿਲੇ 3 ਮਹੀਨਿਆਂ ਦੇ ਵਿੱਚ ਜਿਹੜੇ 21% ਲੋਕ ਗ੍ਰਿਫਤਾਰ ਕੀਤੇ ਗਏ ਉਹਨਾਂ ਦਾ ਕੋਈ ਵੀ ਕ੍ਰਿਮੀਨਲ ਰੈਕੋਰਡ ਨਹੀਂ ਸੀ। ਬਾਅਦ ਦੇ ਵਿੱਚ ਇਹ ਜਿਹੜੀ ਗਿਣਤੀ ਸੀ ਵੱਧ ਕੇ ਅਗਲੇ 3 ਮਹੀਨਿਆਂ ਦੌਰਾਨ 34.2% ਤੱਕ ਪਹੁੰਚ ਗਈ ਤੇ ਹੁਣ ਜਿਹੜਾ ਹੈ ਅਕਤੂਬਰ ਖਤਮ ਹੋਣ ਤੱਕ ਜੋ ਡਿਟੇਲ ਦਿੱਤੀ ਗਈ ਉਸ ਦੇ ਮੁਤਾਬਕ 40.5% ਉਹ ਲੋਕ ਨੇ ਜਿਨ੍ਹਾਂ ਦਾ ਕੋਈ ਵੀ ਕ੍ਰਿਮੀਨਲ ਰੈਕੋਰਡ ਨਹੀਂ ਹੈ, ਭਾਵ ਕਿ ਉਹਨਾਂ ਨੂੰ ਅਸੀਂ ਕਹਿ ਸਕਦੇ ਹਾਂ ਵੀ ਬੇਕਸੂਰ ਲੋਕ ਜਿਹੜੇ ਨੇ ਉਹਨਾਂ ਨੂੰ ਫੜਿਆ ਜਾਂਦਾ ਹੈ। ਪਿਛਲੇ ਦਿਨੀ ਵੀ ਅਸੀਂ ਇਸ ਤਰ੍ਹਾਂ ਦੀ ਇੱਕ ਖਬਰ ਸਾਂਝੀ ਕੀਤੀ ਸੀ ਜਿਸ ਦੇ ਵਿੱਚ ਦੱਸਿਆ ਗਿਆ ਵੀ ਬਹੁਤ ਸਾਰੇ ਜਿਹੜੇ ਬੇਕਸੂਰ ਲੋਕ ਨੇ ਉਹਨਾਂ ਨੂੰ ਫੜਿਆ ਗਿਆ ਹੈ ਤੇ ਹੁਣ ਇਸ ਦੇ ਬਾਰੇ ਹੋਰ ਜਿਹੜੀ ਹੈ ਉਹ ਡਿਟੇਲ ਅੰਕੜਿਆਂ ਦੇ ਰੂਪ ਦੇ ਵਿੱਚ ਪੇਸ਼ ਕੀਤੀ ਗਈ ਹੈ।
ਸੋ ਜਿਹੜੀ ਕ੍ਰਿਮੀਨਲ ਚਾਰਜਿਸ ਦੀ ਤਾਂ ਅਸੀਂ ਗੱਲ ਕੀਤੀ ਹੈ, ਪਰ ਬਹੁਤ ਸਾਰੇ ਜਿਨ੍ਹਾਂ ਦੇ ਪੈਂਡਿੰਗ ਅਸਾਈਲਮ ਦੇ ਕੇਸ ਨੇ, ਜਿਨ੍ਹਾਂ ਦੇ ਪੈਂਡਿੰਗ ਚਾਰਜਿਸ ਨੇ, ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਉਹ ਸਖਤੀ ਕਰਨ ਦੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਬਹੁਤ ਸਾਰੇ ਲੋਕ ਜਿਹੜੇ ਕਿ ਜਿਨ੍ਹਾਂ ਦੇ ਅਸਾਈਲਮ ਦੇ ਕੇਸ ਲੱਗੇ ਹੋਏ ਸੀ, ਉਹਨਾਂ ਨੂੰ ਵੀ ਜਿਹੜਾ ਐਕਸਪੀਡਾਈਟਡ ਰਿਮੂਵਲ ਦੇ ਵਿੱਚ ਪਾਇਆ ਜਾਂਦਾ ਹੈ, ਜੋ ਇੱਕ ਫੇਅਰ ਚਾਂਸ ਪਹਿਲਾਂ ਉਹਨਾਂ ਨੂੰ ਦਿੱਤਾ ਜਾਂਦਾ ਸੀ ਵੀ ਉਹ ਆਪਣਾ ਪੱਖ ਰੱਖ ਸਕਦੇ ਨੇ, ਉਹ ਦੱਸ ਸਕਦੇ ਨੇ ਵੀ ਉਹਨਾਂ ਨੂੰ ਕਿਹੜਾ ਖਤਰਾ ਸੀ ਜਿਸ ਕਾਰਨ ਉਹ ਅਮਰੀਕਾ ਦੇ ਵਿੱਚ ਸ਼ਰਨ ਲੈਣਾ ਚਾਹੁੰਦੇ ਨੇ। ਪਰ ਉਹ ਵੀ ਹੁਣ ਜਿਹੜਾ ਹੈ ਜੋ ਜੇਕਰ ਜ਼ਮੀਨੀ ਹਕੀਕਤ ਦੀ ਅਸੀਂ ਗੱਲ ਕਰੀਏ ਤਾਂ ਜੇਕਰ ਕੋਈ ਆਪਣੀ ਕੋਰਟ ਦੀ ਪੇਸ਼ੀ ਦੇ ਉੱਪਰ ਜਾਂਦਾ ਹੈ ਤਾਂ ਉਸ ਨੂੰ ਜਿਹੜਾ ਹੈ ਉਹ ਉੱਥੋਂ ਹੀ ਆਈਸ ਦੇ ਅਧਿਕਾਰੀਆਂ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਹ ਮਾਮਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਵੀ ਕਾਫੀ ਜ਼ਿਆਦਾ ਜ਼ੋਰ ਫੜਦੇ ਹੋਏ ਦਿਖਾਈ ਦੇ ਰਹੇ ਨੇ। ਬਹੁਤ ਸਾਰੇ ਲੋਕਾਂ ਵੱਲੋਂ ਇਸ ਬਾਰੇ ਆਪਣਾ ਪੱਖ ਵੀ ਰੱਖਿਆ ਗਿਆ, ਜਿਨ੍ਹਾਂ ਨੇ ਇਹ ਅੱਖੀਂ ਦੇਖਿਆ ਜਾਂ ਜਿਨ੍ਹਾਂ ਨਾਲ ਬੀਤੀ ਹੈ, ਉਹ ਅਸੀਂ ਸਾਰੇ ਜਾਣਦੇ ਹਾਂ। ਜੇਕਰ ਅਸੀਂ ਆਪਣੇ ਭਾਈਚਾਰੇ ਦੇ ਨਾਲ ਸੰਬੰਧਿਤ ਗੱਲ ਕਰੀਏ ਤਾਂ ਯਾਦ ਹੋਵੇ ਜੋ ਇੱਕ ਬਜ਼ੁਰਗ ਔਰਤ ਸੀ, ਪਹਿਲਾਂ ਉਸਨੂੰ ਜਿਹੜਾ ਸੀ ਉਹ ਡਿਪੋਰਟ ਕੀਤਾ ਗਿਆ, ਬਜਾਏ ਉਸਦੀ ਜੋ ਸਿਹਤ ਸਮੱਸਿਆ ਦਾ ਜ਼ਿਕਰ ਪਰਿਵਾਰ ਵੱਲੋਂ ਕੀਤਾ ਜਾ ਰਿਹਾ ਸੀ। ਬਾਅਦ ਦੇ ਵਿੱਚ ਇੱਕ ਹੋਰ ਔਰਤ ਜਿਹੜੀ ਸੀ ਉਸਨੂੰ ਜਿਹੜਾ ਸੀ ਉਹ ਡਿਟੇਨ ਕਰ ਲਿਆ ਗਿਆ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਮਾਮਲੇ ਸਾਹਮਣੇ ਆਏ, ਬਹੁਤ ਅਜਿਹੀਆਂ ਵੀ ਘਟਨਾਵਾਂ ਨੇ ਜਿਨ੍ਹਾਂ ਦੇ ਬਾਰੇ ਕਿਸੇ ਨੂੰ ਸ਼ਾਇਦ ਅਜੇ ਪਤਾ ਵੀ ਨਹੀਂ, ਜੋ ਸੁਰਖੀਆਂ ਨਹੀਂ ਬਣ ਸਕੀਆਂ। ਸੋ ਇਹ ਜੋ ਹੁਣ ਰਿਪੋਰਟ ਸਾਹਮਣੇ ਆਈ ਹੈ ਉਹ ਦੱਸਦੀ ਹੈ ਵੀ ਜਿਹੜੇ ਸਰਕਾਰ ਦੇ ਦਾਅਵੇ ਨੇ ਉਸਦੇ ਉਲਟ ਹਕੀਕਤ ਦੇ ਵਿੱਚ ਕੀ ਕੁਝ ਹੋ ਰਿਹਾ ਹੈ। ਵੈਸੇ ਵੀ ਅਸੀਂ ਦੇਖ ਰਹੇ ਹਾਂ ਵੀ ਮੌਜੂਦਾ ਸਮੇਂ ਜਿਹੜੀ ਆਈਸ ਹੈ ਉਸਨੂੰ ਕਾਫੀ ਜ਼ਿਆਦਾ ਗੁੱਸੇ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ ਹੈ। ਉਸ ਤੋਂ ਇਲਾਵਾ ਇਹ ਵੀ ਹੈ ਵੀ ਉਹਨਾਂ ਦੇ ਉੱਪਰ ਜੋ ਇੱਕ ਦਬਾਅ ਬਣਾਇਆ ਗਿਆ ਵੀ ਤੁਹਾਡਾ ਦਿਨ ਦਾ ਇੰਨਾ ਟਾਰਗੇਟ ਹੈ, ਤੁਸੀਂ 3000 ਜਿਹੜੇ ਲੋਕ ਫੜਨੇ ਹੀ ਨੇ, ਡਿਟੇਨ ਕਰਨੇ ਹੀ ਨੇ, ਉਸਦੇ ਕਾਰਨ ਆਈਸ ਦੇ ਹੱਥ ਜਿਹੜੇ ਵੀ ਲੱਗਦੇ ਨੇ ਉਹਨਾਂ ਨੂੰ ਉਹ ਡਿਟੇਨ ਕਰ ਲੈਂਦੇ ਨੇ। ਬਾਅਦ ਦੇ ਵਿੱਚ ਉਹਨਾਂ ਨੂੰ ਰਿਹਾ ਕੀਤਾ ਜਾਂਦਾ ਹੈ ਜਾਂ ਕੀ ਚੀਜ਼ਾਂ ਹੁੰਦੀਆਂ ਨੇ ਇਹ ਵੱਖਰੀ ਗੱਲ ਹੈ, ਪਰ ਇਹ ਟਾਰਗੇਟ ਪੂਰਾ ਕਰਨ ਦੇ ਸੰਬੰਧ ਦੇ ਵਿੱਚ ਬਹੁਤ ਸਾਰੇ ਜਿਹੜੇ ਅਮਰੀਕਨ ਸਿਟੀਜ਼ਨ ਤੇ ਇੱਥੋਂ ਤੱਕ ਵੀ ਖਬਰਾਂ ਸਾਹਮਣੇ ਆਈਆਂ ਵੀ ਵੈਟਰਨਸ ਜਿਹੜੇ ਸੀ ਉਹਨਾਂ ਨੂੰ ਵੀ ਡਿਟੇਨ ਕਰ ਲਿਆ ਗਿਆ। ਅਸੀਂ ਜਾਣ ਰਹੇ ਹਾਂ ਵੀ ਪਿਛਲੇ ਜਿਹੜੇ ਕੁਝ ਦਿਨਾਂ ਦੇ ਵਿੱਚ ਜੋ ਮਿਨੀਐਪੋਲਿਸ ਦੇ ਵਿੱਚ ਹੋਇਆ, ਜਿੱਥੇ ਪਹਿਲਾਂ ਇੱਕ ਅਮਰੀਕਨ ਸਿਟੀਜ਼ਨ ਨੂੰ ਗੋਲੀ ਮਾਰੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਆਈਸੀਯੂ ਨਰਸ ਜਿਸ ਨੂੰ ਗੋਲੀ ਲੱਗਣ ਦੇ ਕਾਰਨ ਜਿਹੜੀ ਉਸਦੀ ਜਾਨ ਗਈ ਹੈ, ਉਸ ਤੋਂ ਬਾਅਦ ਹੁਣ ਮੁੱਦਾ ਕਾਫੀ ਭਖਿਆ ਹੋਇਆ। ਹਾਲਾਂਕਿ donald trump ਜਿਹੜੇ ਕ੍ਰਿਸਟੀ ਨਿਓਮੀ ਦੇ ਨਾਲ ਖੜੇ ਹੋਏ ਦਿਖਾਈ ਦੇ ਰਹੇ ਨੇ, ਪਰ ਦੂਜੇ ਪਾਸੇ ਜਿਹੜੇ ਲੋਕ ਨੇ ਜਾਂ ਫਿਰ ਅਸੀਂ ਜਿਹੜੇ ਬਾਕੀ ਲੀਡਰਸ ਨੇ ਉਹਨਾਂ ਦੀ ਗੱਲ ਕਰੀਏ ਤਾਂ ਉਹ ਕਹਿ ਰਹੇ ਨੇ ਵੀ ਕ੍ਰਿਸਟੀ ਨਿਓਮੀ ਨੂੰ ਅਹੁਦੇ ਤੋਂ ਹਟਾਇਆ ਜਾਵੇ। ਇਸੇ ਸ਼ੂਟਿੰਗ ਦੇ ਦਰਮਿਆਨ ਜਿਹੜੇ ਗ੍ਰੈਗਰੀ ਬੋਵੀਨੋ ਨੇ ਉਹਨਾਂ ਨੂੰ ਜ਼ਰੂਰ ਅਹੁਦੇ ਤੋਂ ਹਟਾ ਦਿੱਤਾ ਗਿਆ, ਉਹਨਾਂ ਨੂੰ ਡਿਮੋਟ ਕੀਤਾ ਗਿਆ। ਉਹਨਾਂ ਦੀ ਜਗ੍ਹਾ ਜਿਹੜੇ ਟੌਮ ਹੋਮਨ ਬਾਰਡਰ ਜ਼ਾਰ ਨੇ ਉਹਨਾਂ ਨੂੰ ਉੱਥੇ ਕਮਾਨ ਸੰਭਾਲਣ ਲਈ ਭੇਜਿਆ ਗਿਆ। ਸੋ ਬਹੁਤ ਸਾਰਾ ਬਦਲਾਵ ਹੋਇਆ, ਇਸ ਦਾ ਇਹੀ ਕਾਰਨ ਹੈ ਜੋ ਹੁਣ ਲੋਕ ਜਿਹੜੇ ਆਪਣਾ ਪੱਖ ਰੱਖਦੇ ਹੋਏ ਤੇ ਇਹ ਮੁੱਦਾ ਚੁੱਕਦੇ ਹੋਏ ਦਿਖਾਈ ਦੇ ਰਹੇ ਨੇ। ਸੋ ਰਿਪੋਰਟ ਦੇ ਵਿੱਚ ਤਾਂ ਅਸੀਂ ਦੱਸ ਹੀ ਦਿੱਤਾ ਹੈ ਵੀ ਕੀ ਕੁਝ ਜਿਹੜਾ ਉਹ ਨਿਕਲ ਕੇ ਸਾਹਮਣੇ ਆ ਰਿਹਾ ਹੈ।
ਜੀ ਜੀ ਬਿਲਕੁਲ। ਸੋ ਕਾਫੀ ਹੱਦ ਤੱਕ ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ ਤੇ ਆਪਾਂ ਵੈਸੇ ਲਗਾਤਾਰ ਜਿਹੜੀਆਂ ਵੀ ਰਿਪੋਰਟਾਂ ਆਉਂਦੀਆਂ ਨੇ ਸਾਂਝੀਆਂ ਕਰਦੇ ਰਹਿੰਦੇ ਹਾਂ, ਪਰ ਫਿਰ ਵੀ ਜਿਹੜੀਆਂ ਆਈਸ ਦੀਆਂ ਖਬਰਾਂ ਮੁੱਕਣ ਦਾ ਨਾਮ ਨਹੀਂ ਲੈਂਦੀਆਂ। ਰੋਜ਼ ਕੋਈ ਨਾ ਕੋਈ ਨਵੀਂ ਜਾਣਕਾਰੀ ਜਿਹੜੀ ਉਹ ਸਾਹਮਣੇ ਆ ਹੀ ਜਾਂਦੀ ਆ। ਤੇ ਦੂਜੇ ਪਾਸਿਓਂ ਜੇਕਰ ਅਸੀਂ ਪ੍ਰਸ਼ਾਸਨ ਵੱਲੋਂ ਗੱਲ ਕਰੀਏ ਤਾਂ ਉਹ ਵੀ ਕੋਈ ਨਾ ਕੋਈ ਨਵਾਂ ਫਰਮਾਨ ਹਰ ਰੋਜ਼ ਸਾਹਮਣੇ ਆਉਂਦਾ ਹੀ ਹੈ।
ਜੀ ਬਿਲਕੁਲ ਮਨਦੀਪ ਜੀ, ਇਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਅਸੀਂ ਬਰੈਂਪਟਨ ਦੀ। ਬਰੈਂਪਟਨ ਦੇ ਵਿੱਚ ਪੰਜਾਬੀਆਂ ਦੇ ਜਿਹੜੇ ਨਾਮ ਨੇ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਆਏ ਨੇ। ਹੁਣ ਬਰੈਂਪਟਨ ਦੇ ਵਿੱਚ ਕੀ ਜਿਹੜਾ ਨਵਾਂ ਕਾਰਾ ਕੀਤਾ ਗਿਆ ਹੈ ਜਾਂ ਕਿਹੜੀ ਡਿਟੇਲ ਇਸ ਦੇ ਵਿੱਚ ਸਾਹਮਣੇ ਆ ਰਹੀ ਹੈ?
ਜੀ ਬਿਲਕੁਲ ਇੰਦਰਪ੍ਰੀਤ ਜੀ, ਸੋ ਖਾਸ ਤੌਰ ਤੇ ਬਹੁਤ ਸਾਰੇ ਇਸ ਤਰੀਕੇ ਦੀਆਂ ਖਬਰਾਂ ਜਾਂ ਦੋਸ਼ ਅਸੀਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਰਹਿੰਦੇ ਹਾਂ ਜਾਂ ਵੈਸੇ ਖਬਰਾਂ ਵੀ ਆਉਂਦੀਆਂ ਨੇ ਕਿ ਜਿਹੜੇ ਕੈਨੇਡਾ ਦੇ ਵਿੱਚ ਕੁਝ ਲੋਕ ਕੰਮ ਦੇਣ ਦਾ ਝਾਂਸਾ ਦੇ ਕੇ ਜਾਂ ਕੁਝ ਹੋਰ ਕਰਕੇ ਜਿਹੜੇ ਨਵੇਂ ਆਏ ਖਾਸ ਤੌਰ ਤੇ ਵੱਖ-ਵੱਖ ਮੁਲਕਾਂ ਤੋਂ ਲੋਕ ਨੇ, ਉਹਨਾਂ ਦਾ ਸ਼ੋਸ਼ਣ ਕਰਦੇ ਨੇ। ਸੋ ਇਸੇ ਤਰੀਕੇ ਦੀ ਜਿਹੜੀ ਖਬਰ ਇੱਕ ਸਾਹਮਣੇ ਆਈ ਆ। ਸੋ ਨਮੋਸ਼ੀ ਵਾਲੀ ਗੱਲ ਇਹ ਆ ਕਿ ਇਸ ਖਬਰ ਦੇ ਵਿੱਚ ਜਿਹੜਾ ਵਿਅਕਤੀ ਫੜਿਆ ਗਿਆ ਜੋ ਇਸ ਘਟਨਾ ਦੇ ਵਿੱਚ, ਉਹ ਪੰਜਾਬੀ ਹੈ, ਜਿਸ ਦੀ ਉਮਰ 47 ਸਾਲ ਤੇ ਨਾਮ ਇਸ ਦਾ ਤਜਿੰਦਰ ਧਾਲੀਵਾਲ ਦੱਸਿਆ ਜਾ ਰਿਹਾ, ਜੋ ਕਿ ਬਰੈਂਪਟਨ ਦਾ ਰਹਿਣ ਵਾਲਾ। ਸੋ ਇਹਦੇ ਸੰਬੰਧੀ ਹੁਣ ਜੋ ਜਾਣਕਾਰੀ ਸਾਹਮਣੇ ਆ ਰਹੀ ਆ ਜੀ, ਜਿਹਦੇ ਵਿੱਚ ਖਾਸ ਤੌਰ ਤੇ ਹਾਲਟਨ ਰੀਜਨਲ ਪੁਲਿਸ ਨੇ ਜਾਣਕਾਰੀ ਸਾਂਝੀ ਕੀਤੀ ਆ ਕਿ ਖਾਸ ਤੌਰ ਤੇ ਆਨਲਾਈਨ ਜਿਹੜੇ ਕੁਝ ਪਲੇਟਫਾਰਮ ਸੀ ਉਹਦੇ ਵਿੱਚੋਂ ਉਹਦੇ ਉੱਤੇ ਤਜਿੰਦਰ ਦੇ ਵੱਲੋਂ ਜਿਹੜੀਆਂ ਸੀ ਉਹ ਜੌਬਸ ਜਿਹੜੀਆਂ ਸੀ ਉਹ ਪੋਸਟਡ ਕੀਤੀਆਂ ਜਾਂਦੀਆਂ ਸੀਗੀਆਂ। ਖਾਸ ਤੌਰ ਤੇ ਐਂਟਰੀ ਲੈਵਲ ਜਾਂ ਡਾਟਾ ਐਂਟਰੀ ਜੌਬਸ ਜਿਹੜੀਆਂ ਸੀ ਉਹ ਪਾਈਆਂ ਜਾਂਦੀਆਂ ਸੀ ਕਿ ਉਹਦੇ ਲਈ ਇਹ ਜਿਹੜੀ ਉਹ ਜਿਵੇਂ ਵਾਂਟਡ ਹੈਲਪ ਦਾ ਪੋਸਟਰ ਪਾਇਆ ਜਾਂਦਾ, ਇਸ ਤਰੀਕੇ ਨਾਲ ਜੋ ਪਾਉਂਦਾ ਸੀਗਾ। ਉਸ ਤੋਂ ਬਾਅਦ ਜਿਹੜਾ ਜੀ ਫਿਰ ਇਹ ਕਿਉਂਕਿ ਜਿਹੜੇ ਦੋ ਇੰਸੀਡੈਂਟ ਨੇ ਉਹ ਰਿਪੋਰਟ ਹੋਏ ਆ ਤੇ ਉਹਨਾਂ ਦੋਨਾਂ ਹੀ ਇੰਸੀਡੈਂਟ ਦੇ ਆਧਾਰ ਤੇ ਜਿਹੜੀ ਇਹ ਖਬਰ ਸਾਰੀ ਚੱਲ ਰਹੀ ਆ ਤੇ ਜਿਹੜੇ ਦੋ ਇੰਸੀਡੈਂਟ ਨੇ ਇਹਨਾਂ ਦੇ ਆਧਾਰ ਤੇ ਹੀ ਇਸ ਨੂੰ ਜਿਹੜਾ ਚਾਰਜ ਕੀਤਾ ਗਿਆ। ਸੋ ਇਹਦੇ ਵਿੱਚ ਹੋਇਆ ਇਹ ਸੀਗਾ ਇੰਦਰਪ੍ਰੀਤ ਜੀ ਕਿ ਕਿਸੇ ਤਰੀਕੇ ਜਿਹੜਾ ਪੀੜਤਾ ਨਾਲ ਇਹ ਇੰਟਰਵਿਊ ਜਿਹੜੀ ਅਰੇਂਜ ਕਰ ਲੈਂਦਾ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਸੀ ਫਿਰ ਕਿਸੇ ਤਰੀਕੇ ਉਹ ਜਿਹੜੀਆਂ ਇੰਡਸਟਰੀਅਲ ਆਈਸੋਲੇਟਡ ਪਾਰਕਿੰਗਸ ਹੁੰਦੀਆਂ ਸੀ ਉਹਨਾਂ 'ਚ ਲਿਜਾ ਕੇ ਜਿਹੜਾ ਉੱਥੇ ਉਹ ਆਪਣੀ ਛੇੜਖਾਨੀ ਕਰਦਾ ਸੀਗਾ। ਸੋ ਇਹਦੇ ਵਿੱਚ ਜਿਹੜੇ ਦੋ ਕੇਸ ਨੇ ਉਹਨਾਂ ਦੇ ਵਿੱਚ ਇੱਕ ਕੇਸ ਦੇ ਵਿੱਚ ਦੋਸ਼ ਲੱਗਿਆ ਕਿ ਇਸ ਨੇ ਜਿਹੜਾ ਸੀ ਉਹ ਜ਼ਬਰਦਸਤੀ ਕੀਤੀ ਆ ਇੱਕ ਲੜਕੀ ਦੇ ਨਾਲ ਤੇ ਇੱਕ ਲੜਕੀ ਨੇ ਦੋਸ਼ ਇਹ ਲਾਇਆ ਕਿ ਉਸਨੇ ਇਹ ਇਸ ਨੂੰ ਆਫਰ ਦਿੱਤੀ ਸੀਗੀ ਕਿ ਉਸ ਨੂੰ ਕੰਮ ਤਾਂ ਦੇ ਦੇਵੇਗਾ, ਜੌਬ ਦੇ ਦੇਵੇਗਾ, ਪਰ ਇਸ ਦੇ ਸੰਬੰਧੀ ਉਸ ਨੂੰ ਉਸ ਦੇ ਨਾਲ ਸਰੀਰਕ ਸੰਬੰਧ ਬਣਾਉਣੇ ਪੈਣਗੇ। ਸੋ ਇਸ ਤਰੀਕੇ ਦੀਆਂ ਜਿਹੜੀਆਂ ਦੋ ਚਾਰਜਸ ਨੇ ਉਹ ਤਜਿੰਦਰ ਧਾਲੀਵਾਲ ਜਿਹੜੇ ਉਹ ਲੱਗੇ ਨੇ। ਸੋ ਫਿਲਹਾਲ ਇਸ ਨੂੰ ਜਿਹੜਾ ਸੀ ਉਹ ਗ੍ਰਿਫਤਾਰ ਕਰ ਲਿਆ ਗਿਆ ਸੀ, ਪਰ ਨਾਲ ਹੀ ਜਿਹੜਾ ਬੇਲ ਤੇ ਰਿਹਾ ਉਹਨੂੰ ਕਰ ਦਿੱਤਾ ਗਿਆ। ਸੋ ਇਸ ਤੋਂ ਅੱਗੇ ਜਿਹੜੀ ਹੋਰ ਪੁਲਿਸ ਜਾਂਚ ਕਰ ਰਹੀ ਆ ਤੇ ਨਾਲ ਹੀ ਇਹ ਵੀ ਅਪੀਲ ਕਰ ਰਹੀ ਹੈ ਕਿ ਜੇਕਰ ਕੋਈ ਹੋਰ ਵਿਕਟਮ ਹੋਵੇ, ਕਿਉਂਕਿ ਜਿਹੜੀਆਂ ਇਹ ਨਿਊ ਕਮਰਸ ਜਿਹੜੀਆਂ ਔਰਤਾਂ ਸੀਗੀਆਂ ਉਹਨਾਂ ਨੂੰ ਇਹ ਸ਼ਿਕਾਰ ਬਣਾਇਆ ਗਿਆ ਦੋਨਾਂ ਮਾਮਲਿਆਂ ਦੇ ਵਿੱਚ, ਤੇ ਪੁਲਿਸ ਨੂੰ ਇਹ ਅਪੀਲ ਕੀਤੀ ਗਈ ਆ ਕਿ ਜੇਕਰ ਕੋਈ ਹੋਰ ਇਹ ਪੀੜਤ ਹੋਵੇ ਇਸ ਤਰੀਕੇ ਦਾ ਇਸ ਵਿਅਕਤੀ ਨਾਲ ਸੰਬੰਧਿਤ, ਤਾਂ ਉਹ ਵੀ ਜਿਹੜਾ ਆ ਕੇ ਜਾਣਕਾਰੀ ਜਿਹੜੀ ਉਹ ਸਾਂਝੀ ਕਰ ਸਕਦਾ ਆ। ਸੋ ਚਾਰਜ ਕੀਤਾ ਗਿਆ ਜੀ, ਹੱਲੇ ਇਹਨਾਂ ਨੂੰ ਦੋਸ਼ੀ ਨਹੀਂ ਗਰਦਾਨਿਆ ਗਿਆ ਕਿਉਂਕਿ ਅੱਗੇ ਹੱਲੇ ਮੁਕੱਦਮਾ ਚੱਲੇਗਾ, ਅਦਾਲਤੀ ਕਾਰਵਾਈ ਜਿਹੜੀ ਉਹ ਸਾਰੀ ਹੋਣੀ ਆ। ਸੋ ਬਾਕੀ ਦੇਖਦੇ ਹਾਂ ਅੱਗੇ ਇਸ ਕੇਸ ਦੇ ਵਿੱਚ ਕੀ ਬਣਦਾ, ਪਰ ਫਿਲਹਾਲ ਪੁਲਿਸ ਨੇ ਜਿਹੜੀ ਤਸਵੀਰ ਵੀ ਜਾਰੀ ਕੀਤੀ ਆ ਇਹਨਾਂ ਦੀ ਤੇ ਬਾਕੀ ਸਾਰੀ ਇਹ ਇਨਫੋਰਮੇਸ਼ਨ ਜੋ ਆਪਾਂ ਸਾਂਝੀ ਕੀਤੀ ਇਹ ਵੀ ਜਾਰੀ ਕੀਤੀ ਹੈ।
ਜੀ, ਤੇ ਨਾਲ ਹੀ ਮਨਦੀਪ ਜੀ, ਕੈਲਗਰੀ ਤੋਂ ਵੀ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਜੋ ਕਿ ਘਰ ਦੇ ਵਿੱਚੋਂ ਡੈੱਡ ਬੋਡੀਜ਼ ਮਿਲੀਆਂ ਨੇ। ਕੀ ਹੁਣ ਤੱਕ ਪਤਾ ਲੱਗ ਸਕਿਆ ਹੈ ਕਿਸ ਕਾਰਨ, ਕੀ ਗੱਲ ਕਿਸੇ ਵੱਲੋਂ ਇਹਨਾਂ ਦੇ ਉੱਪਰ ਕੋਈ ਹਮਲਾ ਕੀਤਾ ਗਿਆ ਜਾਂ ਕੀ ਹੁਣ ਤੱਕ ਇਹਨਾਂ ਦੇ ਬਾਰੇ ਦੱਸਿਆ ਜਾ ਰਿਹਾ ਹੈ?
ਬਿਲਕੁਲ ਇੰਦਰਪ੍ਰੀਤ ਜੀ, ਇਹ ਵੀ ਇੱਕ ਕਾਫੀ ਵੱਡੀ ਖਬਰ ਜਿਹੜੀ ਕੈਲਗਰੀ ਤੋਂ ਸਾਹਮਣੇ ਆਈ ਆ ਤੇ ਚਰਚਾ ਹਾਲੇ ਇਹ ਵੀ ਹੋ ਰਹੀ ਹੈ ਕਿਉਂਕਿ ਪੁਲਿਸ ਨੇ ਹਾਲੇ ਤੱਕ ਦੋਨਾਂ ਮਰਨ ਵਾਲਿਆਂ ਦੀ ਪਛਾਣ ਜਿਹੜੀ ਉਹ ਜਾਰੀ ਨਹੀਂ ਕੀਤੀ ਆ। ਔਰ ਖਾਸ ਤੌਰ ਤੇ ਜਿਹੜਾ ਇਹ ਨਾਰਥ ਈਸਟ ਇਲਾਕਾ ਦੱਸਿਆ ਜਾ ਰਿਹਾ, ਇਸ ਇਲਾਕੇ ਵਿੱਚ ਵੱਖ-ਵੱਖ ਭਾਈਚਾਰਿਆਂ ਦੇ ਲੋਕ ਰਹਿੰਦੇ ਨੇ, ਉੱਥੇ ਹੀ ਪੰਜਾਬੀ ਭਾਈਚਾਰਾ ਵੀ ਇਸ ਇਲਾਕੇ ਵਿੱਚ ਵਸਦਾ ਆ। ਸੋ ਇਸ ਕਰਕੇ ਵੀ ਦਿਲ ਦੀਆਂ ਧੜਕਣਾਂ ਜਿਹੜੀਆਂ ਅਸੀਂ ਉਹ ਕਹਿ ਸਕਦੇ ਹਾਂ ਕਿ ਲੋਕਾਂ ਦੀਆਂ ਤੇਜ਼ ਆ। ਸੋ ਕੱਲ੍ਹ ਨੂੰ ਪੁਲਿਸ ਨੇ ਇਸ ਸੰਬੰਧੀ ਜਿਹੜੀ ਉਹ ਇੱਕ ਜਾਣਕਾਰੀ ਦੇਣ ਲਈ 29 ਜਨਵਰੀ ਨੂੰ ਜਿਹੜਾ ਦਿਨ ਰੱਖਿਆ ਹੋਇਆ, ਕਿਉਂਕਿ ਇੱਥੇ ਅੱਜ ਹਲੇ 28 ਜਨਵਰੀ ਦੀ ਸ਼ਾਮ ਆ ਤੇ ਕੱਲ੍ਹ ਨੂੰ 29 ਜਨਵਰੀ ਆ, ਪੰਜਾਬ ਦੇ ਵਿੱਚ ਭਾਰਤ 'ਚ 29 ਜਨਵਰੀ ਹੋ ਚੁੱਕੀ ਆ। ਸੋ ਇਸ ਕਰਕੇ ਕੱਲ੍ਹ ਨੂੰ ਜਿਹੜੀ ਇਸ ਮਾਮਲੇ ਸੰਬੰਧੀ ਹੋਰ ਜਾਣਕਾਰੀ ਮਿਲ ਸਕਦੀ ਆ। ਪੁਲਿਸ ਇਸ ਸੰਬੰਧੀ ਪਛਾਣ ਜਾਰੀ ਕਰਦੀ ਹੈ ਮਰਨ ਵਾਲਿਆਂ ਦੀ ਨਹੀਂ, ਇੱਕ ਵੱਖਰਾ ਵਿਸ਼ਾ ਆ। ਸੋ ਜਿਹੜੀ ਘਟਨਾ ਵਾਪਰੀ ਆ ਜੀ, ਉਹਦੇ ਸੰਬੰਧੀ ਜੋ ਹੁਣ ਤੱਕ ਜਾਣਕਾਰੀ ਸਾਹਮਣੇ ਆ ਰਹੀ ਆ ਕਿ ਜਿਹੜਾ ਰੈੱਡ ਸਟੋਨ ਏਰੀਆ ਕੈਲਗਰੀ ਦਾ, ਖਾਸ ਤੌਰ ਤੇ ਨਾਰਥ ਈਸਟ ਦੇ ਵਿੱਚ, ਉੱਥੇ ਹੀ ਇਹ ਜਾਣਕਾਰੀ ਸਾਹਮਣੇ ਆਈ ਕਿ ਰਾਤ 1 ਵਜੇ ਪੁਲਿਸ ਨੂੰ ਫੋਨ ਆਉਂਦਾ ਆ ਕਿਸੇ ਵੱਲੋਂ ਕਿ ਇੱਕ ਘਰ ਦੇ ਵਿੱਚ ਕਾਫੀ ਡਿਸਟਰਬੈਂਸ ਹੋ ਰਹੀ ਆ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਆ ਤੇ ਪੁਲਿਸ ਜਦੋਂ ਜਾ ਕੇ ਦੇਖਦੀ ਆ ਤਾਂ ਉੱਥੇ ਦੋ ਵਿਅਕਤੀ ਉਹਨਾਂ ਨੂੰ ਬੁਰੇ ਤਰੀਕੇ ਨਾਲ ਜ਼ਖਮੀ ਮਿਲਦੇ ਨੇ। ਸੋ ਜ਼ਖਮੀ ਕਿਵੇਂ ਸੀਗੇ, ਜਾਂ ਉਹਨਾਂ ਨੇ ਗੋਲੀਆਂ ਚਲਾਈਆਂ ਤੇ ਜਾਂ ਫਿਰ ਕੋਈ ਤੇਜ਼ਧਾਰ ਹਥਿਆਰ, ਇਹਦੇ ਸੰਬੰਧੀ ਵੀ ਕੋਈ ਜਾਣਕਾਰੀ ਨਹੀਂ ਮਿਲੀ ਆ। ਇਹ ਵੀ ਜਾਣਕਾਰੀ ਹੋ ਸਕਦਾ ਕੱਲ੍ਹ ਨੂੰ ਜਾਰੀ ਕੀਤੀ ਜਾਵੇ। ਪਰ ਪੁਲਿਸ ਨੇ ਦੱਸਿਆ ਕਿ ਜਦੋਂ ਫਿਰ ਉੱਥੇ ਦੇਖਿਆ ਗਿਆ ਤਾਂ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਕਿਉਂਕਿ ਐਮਰਜੈਂਸੀ ਰਿਸਪੌਂਡਰ ਮੌਕੇ ਤੇ ਪਹੁੰਚੇ ਸੀਗੇ। ਇੱਕ ਵਿਅਕਤੀ ਦੀ ਮੌਤ ਤਾਂ ਉੱਥੇ ਹੀ ਹੋ ਗਈ ਸੀ ਮੌਕੇ ਤੇ ਉਸ ਸੀਨ ਤੇ, ਤੇ ਇੱਕ ਵਿਅਕਤੀ ਨੇ ਹਸਪਤਾਲ ਜਾ ਕੇ ਦਮ ਤੋੜ ਦਿੱਤਾ। ਸੋ ਇਹਦੇ ਸੰਬੰਧੀ ਹੋਰ ਹੁਣ ਜਿਹੜੀ ਜਾਣਕਾਰੀ ਹੈ ਸਾਨੂੰ ਕੱਲ੍ਹ ਤੱਕ ਉਡੀਕ ਕਰਨੀ ਪਊਗੀ। ਪਰ ਇਹ ਚਰਚਾ ਅੱਜ ਕਾਫੀ ਚੱਲੀ ਕੈਲਗਰੀ ਦੇ ਵਿੱਚ, ਦੋ ਜਾਣਿਆਂ ਦੀ ਜਿਹੜੀ ਉਹ ਮੌਤ ਹੋਈ ਆ ਇਸ ਹਾਦਸੇ ਵਿੱਚ। ਪੁਲਿਸ ਨੇ ਇੰਨਾ ਜ਼ਰੂਰ ਕਿਹਾ ਕਿ ਅਸੀਂ ਕਿਸੇ ਹੋਰ ਸਸਪੈਕਟ ਦੀ ਭਾਲ ਜਿਹੜੀ ਉਹ ਨਹੀਂ ਕਰ ਰਹੇ। ਸੋ ਇਹ ਇਸ਼ਾਰਾ ਇਸ ਪਾਸੇ ਵੱਲ ਜਾਂਦਾ ਕਿ ਦੋਨਾਂ ਵਿਅਕਤੀਆਂ ਦੀ ਆਪਸ ਦੇ ਵਿੱਚ ਹੀ ਕੋਈ ਲੜਾਈ ਹੋ ਸਕਦੀ ਆ, ਜੇਕਰ ਕਿਸੇ ਹੋਰ ਬਾਹਰੀ ਸਸਪੈਕਟ ਦੀ ਜਿਹੜੀ ਉਹ ਪੁਲਿਸ ਭਾਲ ਨਹੀਂ ਕਰ ਰਹੀ। ਬਾਕੀ ਦੀ ਜਾਣਕਾਰੀ ਜਿਹੜੀ ਇੰਦਰਪ੍ਰੀਤ ਜੀ ਆਪਾਂ ਮੈਨੂੰ ਲੱਗਦਾ ਕਿ ਕੱਲ੍ਹ ਦੇ ਸ਼ੋਅ ਵਿੱਚ ਜ਼ਰੂਰ ਦੇ ਸਕਾਂਗੇ ਜੇ ਜੋ ਪੁਲਿਸ ਨੇ ਇਹ ਜਾਰੀ ਕਰ ਦਿੱਤੀ।
ਜੀ ਬਿਲਕੁਲ। ਸੋ ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦਾ ਦਿਨ ਦੋਹਾਂ ਦੇਸ਼ਾਂ ਤੋਂ ਸਾਹਮਣੇ ਆਈਆਂ, ਜਿਨ੍ਹਾਂ ਦੇ ਬਾਰੇ ਪ੍ਰੋਗਰਾਮ ਦੇ ਵਿੱਚ ਵਿਚਾਰ ਚਰਚਾ ਸਾਂਝੀ ਕੀਤੀ ਹੈ। ਬਾਕੀ ਅਪਡੇਟਸ ਵਾਸਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।